ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ। ਔਰ ਭਰਾਓ, ਇੱਕ ਪਾਸੇ।
ਖੇਮ ਕਰਨ ਤੋਂ ਪਿਆਰੀ ਸਾਧ ਸਿੰਘ ਜੁਝਾਰੂ ਵਰਕਰ। ਆਇਆ ਸ਼੍ਰੋਮਣੀ ਅਕਾਲੀ ਦਾ ਉਤਸ਼ਾਹ ਵੇਖ ਕੇ ਉਹ ਲੱਗਦਾ ਏ ਕਿ ਅੱਜ ਦੀ ਇਸ ਮਹਾ ਰੈਲੀ ਦੇ ਵਿੱਚ
ਧਰਮ ਦੇ ਲੋਕ ਸਭਾ ਦੇ ਉਮੀਦਵਾਰ।
ਪੰਚ ਨਹੀਂ ਬਣਾਇਆ ਇੱਥੇ, ਕੋਈ ਮੈਂਬਰ ਪੰਚਾਇਤ ਨਹੀਂ ਬਣਾਇਆ ਇੱਥੇ, ਕੋਈ ਹਿਸਾਬ ਲਾ ਕੇ ਵੇਖੋ ਮੇਰੇ ਵੀਰੋ, ਕੋਈ ਕਾਉਂਸਲਰ ਤੱਕ ਨਹੀਂ ਬਣਾਇਆ। ਇਦਾਂ ਹੀ ਆ ਨਾ? ਤੇ ਇਸ ਕਰਕੇ ਕਿ ਚਾਰੇ ਲੱਡੂ ਸਾਡੇ ਹੱਥ 'ਚ ਰਹਿਣਗੇ, ਕੋਈ ਧੜੇਬਾਜ਼ੀ ਨਹੀਂ ਬਣੂਗੀ। ਮੁੱਲ ਪਾਉਂਦੇ ਨੇ ਮਿਹਨਤ ਦਾ, ਲੋਕੀ ਮੁੱਲ ਪਾਉਂਦੇ ਨੇ ਅਪਣੱਤ ਦਾ।
ਸਰਪੰਚ ਸਾਹਿਬ ਪਿੰਡ ਪਹੂਵਿੰਡ ਤੋਂ ਇੱਥੇ ਪਹੁੰਚੇ ਨੇ। ਸਰਪੰਚ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਰਸੀਵਾਲਾ ਪਿੰਡ ਪੁਲੇ ਤੋਂ ਪਿਆਰੀ ਸਾਹਿਬ ਦੇ ਕੋਲ ਜਾ ਕੇ ਲਿਖਿਆ। ਸਰਦਾਰ ਲਖਵਿੰਦਰ ਸਿੰਘ ਜੀ ਵਾਲਾ ਸ਼ੇਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਚਾਰਕ, ਉਹ ਵਾਲਾ ਸ਼ੇਰ ਸਿੰਘ ਤੋਂ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ। ਉਹਨਾਂ ਵੱਲੋਂ ਇੱਕ ਸੌ ਰੁਪਇਆ। ਸਰਪੰਚ ਸਰਦਾਰ ਗੁਰਸੇਵਕ ਸਿੰਘ ਜੀ ਤੇ
ਕਿ ਉਹਨਾਂ ਨੂੰ ਮਿਲੋ ਇੱਕ ਵਾਰ। ਬਾਰ-ਬਾਰ ਕਹੀ ਜਾਂਦੇ ਆ, ਇੱਕ ਵਾਰ ਆਣ ਕੇ ਉਹਨਾਂ ਨੂੰ ਮਿਲੋ ਜ਼ਰੂਰੀ।
ਇਹ ਟੈਂਟ ਵਾਲੇ ਵੀਰ ਜਿਨ੍ਹਾਂ ਨੇ ਸਟੇਜ ਵੱਡੀ ਤਦਾਦ ਵਿੱਚ, ਇਹਨਾਂ ਦਾ ਉਤਸ਼ਾਹ ਵੇਖ ਕੇ ਉਹ ਲੱਗਦਾ ਏ ਕਿ ਅੱਜ ਦੀ ਇਸ ਮਹਾ ਰੈਲੀ ਦੇ ਵਿੱਚ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ, ਉਹਨਾਂ ਦੀ ਫਤਿਹ ਜਾਬੀ ਅਤੇ ਪਿਆਰੀ ਸਾਧ ਸਿੰਘ ਜੀ ਮੁਕੰਮਲ ਮੋਹਰ ਜਿਹੜੀ ਉਹ ਲੱਗ ਚੁੱਕੀ ਏ। ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ, ਉਹਨਾਂ ਵੱਲੋਂ ਪੰਜ ਸੌ ਰੁਪਇਆ ਹਾਜ਼ਰ ਹੋਇਆ ਏ। ਇੱਕ ਵਾਰ ਸਾਰੀ ਸੰਗਤ ਜੈਕਾਰੇ ਦੇ ਪ੍ਰਵਾਨਗੀ ਚੜ੍ਹਦੀ ਕਲਾ ਵਿੱਚ ਦੇਣ ਦੀ ਕਿਰਪਾਲਤਾ ਕਰਨੀ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਸੇਵਕ ਜਿਹੜੇ ਪਿੱਛੇ ਖਲੋਤੇ ਨੇ, ਆ ਸਟੇਜ ਦੇ ਸੱਜੇ ਪਾਸੇ ਵੀ ਕੁਰਸੀਆਂ ਲੱਗੀਆਂ ਨੇ। ਸਾਰਾ ਬਲਵੰਤ ਸਿੰਘ ਜੀ, ਉਹ ਪਿੰਡ ਬਾਸਰਕੇ ਵਾਲੇ ਵੱਡਾ ਕਾਫਲਾ ਲੈ ਕੇ ਪਹੁੰਚੇ, ਨਾਲ ਵੀਰਾਨਾ ਜੀ।
ਧਰਮ ਪ੍ਰਚਾਰ ਕਰਨ।
ਬਹੁਤ ਵਧੀਆ ਗੱਲ ਹੈ, ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ, ਪਰ ਇਹਦੇ ਪਿੱਛੇ ਹੋਰ ਕੁਝ ਕਰਨਾ, ਉਹਨੂੰ ਅੱਗੇ ਰੱਖ ਕੇ, ਇਹਦਾ ਮਤਲਬ ਕੌਮ ਦੇ ਪਿੱਠ ਤੇ ਛੁਰਾ ਮਾਰਨਾ ਹੈ। ਇਸ ਕਰਕੇ ਬਚ ਜੋ, ਅਕਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ। ਆ ਉਹੀ ਲੋਕ ਹੈ ਜਿਨ੍ਹਾਂ ਨੇ ਹੁਣ ਚਾਹੁੰਦੇ ਆ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ ਹੋਈਏ, ਐਸਜੀਪੀਸੀ ਤੇ ਕੰਟਰੋਲ ਕਰੀਏ। ਜੇ ਤੁਸੀਂ ਦੇਣਾ ਚਾਹੁੰਦੇ ਐਸਜੀਪੀਸੀ ਆਰਐਸਐਸ ਨੂੰ, ਕੱਲੀ ਆਹ ਬਚੀ ਹੈ, ਬਾਕੀ ਤਾਂ ਕਬਜ਼ਾ ਕਰ ਗਏ, ਫਿਰ ਤੁਹਾਡੇ ਹੱਥ 'ਚ ਹੈ। ਖਾਲਸਾ ਜੀ, ਪਹਿਲੀ ਜੂਨ ਭੁੱਲਿਓ ਨਾ। ਭੁੱਲ ਗਏ ਆਪਾਂ, ਚਾਲੀ ਸਾਲ ਪਹਿਲੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਪਰ ਦੁੱਖ ਹੁੰਦਾ ਹੈ ਕਿ ਉਸ ਹਮਲੇ ਦੇ ਬਾਅਦ ਤਿੰਨ ਵਾਰ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ, ਕਾਂਗਰਸ ਦੀ ਸਰਕਾਰ ਬਣਾਤੀ। ਫਿਰ ਉਹ ਲੋਕਾਂ ਨੂੰ, ਅਖਬਾਰਾਂ ਨੂੰ ਕੀ ਕਵਾਂਗੇ? ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ, ਹਜ਼ਾਰਾਂ ਭੈਣ ਭਰਾਵਾਂ ਦੇ ਕਤਲ ਭੁੱਲ ਗਏ, ਜਿਹੜੇ ਹੁਣ ਵੀ ਉਹਨਾਂ ਸਰੋਪੇ, ਦੋ ਦੋ ਗਨਮੈਨ ਪਿੱਛੇ ਸਰੋਪੇ ਲੈ ਲੈਂਦੇ ਆ, ਪਾ ਲੈਂਦੇ ਆ, ਪਾਰਟੀਆਂ ਬਦਲ ਲੈਂਦੇ ਆ, ਦੋ ਗਨਮੈਨ ਦੇ ਦਿਓ, ਚੇਅਰਮੈਨ ਦੇ ਦਿਓ। ਕਿ ਐਜੀ ਕੌਮ ਆਪਣੀ ਹੈ? ਐਸ ਕਰਕੇ ਮੈਂ ਬੇਨਤੀ ਕਰਦਾ ਆ, ਅਕਾਲੀ ਦਲ ਤੁਹਾਡੀ ਕਿੱਲਾ ਹੈ, ਆਪਣੀ ਤਾਕਤ ਹੈ। ਆ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ, ਤਾਂ ਹੀ ਕੌਮ ਬਚੂਗਾ, ਤਾਂ ਹੀ ਪੰਜਾਬ ਬਚੂਗਾ। ਤੇ ਮੈਂ ਫਿਰ ਤੋਂ ਕਹਿਣਾ ਚਾਹਣਾ, ਜੇ ਸਿੱਖ ਕੌਮ ਹੈ, ਸੈਕੂਲਰ ਕੌਮ ਹੈ। ਦੇਖੋ, ਨੌਵੇਂ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ? ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ। ਅਕਾਲੀ ਦਲ ਨੂੰ ਪਤਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ, ਕਿ ਆ ਸਾਡਾ ਘਰ ਹੈ, ਜੇ ਇੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਹੈ। ਸਾਡੀ ਸੋਚ ਹੈ ਕਿ ਸਾਰਿਆਂ ਨੂੰ ਇਕੱਠਾ ਰੱਖੀਏ, ਭਰਾਵਾਂ ਵਾਂਗੂ ਰੱਖੀਏ। ਆਹੀ ਤਾਕਤ। ਬੰਦੀ ਸਿੱਖ ਕੌਣ ਹੈ? ਪਹਿਲੀ ਗੱਲ ਮੈਂ ਕਹਿਣਾ ਚਾਹਣਾ, ਭਾਈ ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ, ਤੁਹਾਡੇ ਭੈਣਾਂ ਭਰਾਵਾਂ ਦਾ ਕਤਲੇਆਮ ਕੀਤਾ। ਜਦੋਂ ਕਤਲੇਆਮ ਕੀਤਾ, ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ, ਕਾਂਗਰਸ ਨੇ ਲੀਡਰ ਕੀਤਾ, ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ। ਉਹ ਇਹ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ, ਮਾਫ ਕਰ ਦਿਓ। ਉਹ ਕੀ ਕਹਿ ਰਹੇ ਆ ਕਿ ਜੋ ਦੇਸ਼ ਦਾ ਕਾਨੂੰਨ ਹੈ, ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ, ਕੱਲੇ ਸਜ਼ਾ ਪੂਰੀਆਂ ਨਹੀਂ, ਦੁੱਗਣੀਆਂ ਹੋ ਗਈਆਂ। ਇਸ ਕਰਕੇ ਹਿਊਮੈਨੀਟੇਰੀਅਨ ਰਾਈਟ ਸਾਡੇ ਹੈ, ਤੁਸੀਂ ਸਾਨੂੰ ਰੱਖ ਨਹੀਂ ਸਕਦੇ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਐ, ਜੇ ਆ ਜਿਹੜਾ ਦੇਖਿਆ ਬਿਲਕਿਸ ਬਾਨੋ ਨਾ ਹੋਈ ਹੈ, ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਹੈ, ਰੇਪ ਕੀਤਾ, ਕਤਲ ਕੀਤਾ। ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਛੱਡ, ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ। ਇੱਕ ਸਾਲ ਛੜੇ ਛੇ ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ। ਆ ਫਰਕ ਹੈ। ਨਾਲੇ ਜਿਵੇਂ ਵਿਰਸੇ ਨੇ ਕਿਹਾ, ਐਨਐਸਏ ਲਾਉਣ ਵਾਲੇ ਝਾੜੂ ਵਾਲੇ, ਐਨਐਸਏ ਡਿਬਰੂਗੜ੍ਹ ਭੇਜਣ ਵਾਲੇ ਝਾੜੂ ਵਾਲੇ, ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ। ਹੈਂ? ਝਾੜੂ ਨੂੰ ਤਾਂ ਵਧੀਆ ਕਹਿੰਦੇ ਆ, ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ। ਹੁਣ ਪਤਾ ਸੀ ਖਡੂਰ ਸਾਹਿਬ ਪੰਥਕ ਸੀਟ ਹੈ, ਇਹ ਕਿਵੇਂ ਹਰਾਈ ਜਾਊਗੀ। ਲਿਆਓ ਆਪਣਾ ਬੰਦਾ, ਖੜੇ ਕਰੋ। ਸਮਝੋ, ਦਸ ਦਿਨ ਪਹਿਲੇ ਦਾਦੂਵਾਲ ਦਾ ਬਿਆਨ ਸੀ ਕਿ ਹਰਿਆਣੇ ਵਿੱਚ ਬੀਜੇਪੀ ਨੂੰ ਜਿਤਾਓ, ਤੇ ਅੱਜ ਬਿਆਨ ਆਉਂਦਾ ਕਿ ਖਡੂਰ ਸਾਹਿਬ ਜਮਨ ਭਾਈ ਅੰਮ੍ਰਿਤਪਾਲ ਨੂੰ ਜਿਤਾਓ। ਆ ਸਵਾਲ ਹੈ, ਕਿੱਥੋਂ ਕਿਹਦੀ ਸਪੋਰਟ ਹੈ, ਕਿਹੜੀਆਂ ਏਜੰਸੀਆਂ ਲੱਗੀਆਂ, ਨਿਸ਼ਾਨਾ ਕੀ ਹੈ? ਨਿਸ਼ਾਨਾ ਇੱਕੋ ਇੱਕ ਹੈ, ਤੁਹਾਨੂੰ ਕਮਜ਼ੋਰ ਕਰਨਾ, ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ। ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ, ਨਾ ਉਹ ਦੇ ਸਕਿਆ ਜਾਂ ਨਾ ਉਹਨਾਂ ਦੇ ਸਾਥੀ। ਆਏ ਕਿੱਥੋਂ? ਇੰਨੇ ਸਾਲ ਰਹਿੰਦੇ ਕਿੱਥੇ ਸੀ? ਜੇ ਇੰਨੇ ਪੰਥਕ ਸੀ ਫਿਰ ਬਾਲ ਕਿਉਂ ਕਟਾਏ? ਜੀਨਾਂ ਪਾਉਂਦੇ ਸੀ, ਬਾਲ ਕਟਾਉਂਦੇ ਸੀ। ਕੀ ਅਠਾਈ ਉਨੱਤੀ ਤੀਹ, ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ, ਤੀਹ ਦੇ ਵੱਧ ਹੋਣੀ ਹੈ ਉਮਰ। ਇੱਕਦਮ ਪੰਥ ਕਿੱਥੋਂ ਜਾਗ ਪਿਆ? ਜਹਾਜ਼ ਤੇ ਉਤਰਦੇ ਐ, ਇੱਕ ਮਹੀਨੇ 'ਚ ਡਰਾਮਾ ਹੁੰਦਾ ਹੈ, ਲਿਆਏ ਜਾਂਦੇ ਐ, ਅੰਮ੍ਰਿਤ ਛਕਾਇਆ ਜਾਂਦਾ ਹੈ, ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ। ਬਹੁਤ ਵਧੀਆ ਗੱਲ, ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੀ ਸਾਥ ਦੇਣਾ ਚਾਹੀਦਾ ਹੈ। ਨਸ਼ੇ ਛੁਡਾਉਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ। ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਨਦਾ। ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਬੁਲਾਇਆ ਜਾਂਦਾ ਹੈ।
ਮੈਂ ਪੁੱਛਣਾ ਚਾਹੁੰਦਾ ਪਹਿਲੀ ਗੱਲ ਕਿ ਵਿਰਸਾ ਸਿੰਘ ਵਲਟੋਹਾ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ ਸੱਤ ਸਾਲ ਹੋ ਗਏ ਜੇਲ੍ਹ 'ਚ, ਐਨਐਸਏ 'ਚ ਉਹ ਹੈ, ਐਨਐਸਏ 'ਚ ਮੇਰਾ ਵੀਰ ਉੱਥੇ ਡਿਬਰੂਗੜ੍ਹ ਹੈ, ਕਿ ਸਾਨੂੰ।